ਇਹ ਤਸਵੀਰਾਂ 'ਚ ਜੋ ਤੁਸੀਂ ਵਿਆਹ ਦੇਖ ਰਹੇ ਹੋ, ਕਿਸੇ ਕੁਵਾਰੀ ਕੁੜੀ ਦਾ ਨਹੀਂ ਬਲਕਿ ਗਿਆਰਾਂ ਸਾਲ ਦੇ ਮੁੰਡੇ ਦੀ ਮਾਂ ਦਾ ਵਿਆਹ ਹੈ। ਇਸ ਔਰਤ ਨੇ ਨਾ ਤਾਂ ਆਪਣੇ ਪਤੀ ਬਾਰੇ ਸੋਚਿਆ ਤੇ ਨਾ ਹੀ ਆਪਣੇ ਗਿਆਰਾਂ ਸਾਲ ਦੇ ਮੁੰਡੇ ਬਾਰੇ, ਤੇ ਇੱਕ ਨਿੱਜੀ ਹੋਟਲ 'ਚ ਜਾ ਕੇ ਇਸ ਨੇ ਆਪਣੇ ਬੁਆਏਫ੍ਰੈਂਡ ਨਾਲ ਵਿਆਹ ਕਰਵਾ ਲਿਆ। ਇਸ ਔਰਤ ਦੇ ਪਤੀ ਨੇ ਦੱਸਿਆ ਕਿ ਇਸ ਦੀ ਪਤਨੀ ਘਰ ਤੋਂ ਦੋ ਲੱਖ ਰੁਪਇਆ ਲੈ ਕੇ ਤੇ ਗਹਿਣੇ ਲੈ ਕੇ ਫਰਾਰ ਹੋ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਖਬਰ ਮਿਲਦੀ ਹੈ ਕਿ ਇਸ ਔਰਤ ਨੇ ਕਿਸੇ ਨਿੱਜੀ ਹੋਟਲ 'ਚ ਆਪਣੇ ਬੁਆਏਫ੍ਰੈਂਡ ਨਾਲ ਵਿਆਹ ਕਰਵਾ ਲਿਆ ਤੇ ਜਿਸ ਤੋਂ ਬਾਅਦ ਇਸ ਦੇ ਪਤੀ ਵੱਲੋਂ ਪੁਲਿਸ ਵਿੱਚ ਸ਼ਿਕਾਇਤ ਕੀਤੀ ਗਈ। ਫਿਲਹਾਲ ਪੁਲਿਸ ਨੇ ਕਾਰਵਾਈ ਕਰਦੇ ਹੋਏ ਮਹਿਲਾ ਨੂੰ ਤਾਂ ਗ੍ਰਿਫਤਾਰ ਕਰ ਲਿਆ, ਜਦਕਿ ਉਸ ਦਾ ਪ੍ਰੇਮੀ ਹੱਲੇ ਵੀ ਫਰਾਰ ਹੈ।
ਮਾਮਲਾ ਵੀਰੇ ਮੈਰਿਜ ਦਾ ਵਾ। ਉਹਨਾਂ ਨੇ ਮੇਰੀ ਵਾਈਫ ਨੇ ਨਾ ਘਰੋਂ ਚਲੇ ਗਈ ਆ ਉਹ ਸਵੇਰੇ, ਤੇ ਜਿਹੜੇ ਮੁੰਡੇ ਨਾਲ ਗਈ ਆ ਜੀ, ਉਹਦੇ ਮੁੰਡੇ ਦੀ ਗੱਡੀ ਦੀ ਜਿਹੜੀ ਨੰਬਰ ਪਲੇਟ ਆ ਉਹ ਵੀ ਫੇਕ ਆਈ ਆ, ਤੇ ਨੰਬਰ ਜਿਹੜਾ ਵਾ ਉਹ ਦੁੱਗਰੀ ਰੋਡ ਤੇ ਬੋਲਦਾ ਪਿਆ ਵਾ। ਘਰੋਂ ਉਹ ਆਪਣਾ ਗਹਿਣੇ ਤੇ ਕੁਛ ਕੈਸ਼ ਨਾਲ ਲੈ ਕੇ ਚਲੀ ਗਈ।
ਇਹ ਕਿੱਦਾਂ ਹੋਇਆ, ਕਿੱਦਾਂ ਭਾਜੀ? ਤੁਹਾਨੂੰ ਲੱਗਦਾ ਨਹੀਂ ਜਿਹੜਾ ਕੁਛ ਜਿਹੜਾ ਅਹ ਪਰਚਾ ਦਰਜ ਕਰਾਇਆ ਵਾ, ਇਸ ਵਾਧਾ ਹੋਣਾ ਚਾਹੀਦਾ ਕੀ? ਕੀ ਮਾਮਲਾ ਕੀ ਆਇਆ ਅੱਜ ਆਏ ਹੋ, ਕੀ ਹੋਇਆ ਕੀ ਹੈ?
ਬਿਲਕੁਲ ਵਾਧਾ ਹੋਣਾ ਚਾਹੀਦਾ, ਬਿਲਕੁਲ ਵਾਧਾ ਹੋਣਾ ਚਾਹੀਦਾ ਵੀਰੇ। ਆਪਣਾ ਗੱਡੀ ਦੇ ਨੰਬਰ ਪਲੇਟ ਫੇਕ ਆ, ਉਹਦੇ ਨੰਬਰ ਪਲੇਟ ਦੇ ਆਪਣਾ ਆਰ ਟੀ ਰਿਪੋਰਟ ਮੰਗਵਾਉਣੀ ਚਾਹੀਦੀ ਇਹਨਾਂ ਨੂੰ ਵੀ। ਸਾਨੂੰ ਕਾਫੀ ਦਿਨ ਹੋ ਗਏ ਪਰਚਾ ਦਰਜ ਕਰਾਏ ਵੀ, ਤੇ ਉੱਥੋਂ ਆਪਣਾ ਇਹਨਾਂ ਨੇ ਮੈਰਿਜ ਕੀਤੀ ਆ, ਮੈਰਿਜ ਪੈਲੇਸ ਆਪਣਾ ਨਹਿਰ ਦੇ ਉੱਪਰ ਪ੍ਰੈਜ਼ੀਡੈਂਸੀ, ਉੱਥੇ ਇਹਨਾਂ ਦੀ ਮੈਰਿਜ ਹੋਈ ਆ। ਤੇ ਉਹਨਾਂ ਦੇ ਜਿਹੜੇ ਥੱਲੇ ਵਾਲੇ ਸੀ ਸੀ ਟੀ ਵੀ ਕੈਮਰੇ ਆ ਉਹ ਸੱਤ ਤਰੀਕ ਦੇ ਬੰਦ ਆ, ਬਾਕੀ ਤਰੀਕ ਦੇ ਚੱਲਦੇ ਪਏ, ਤੇ ਬਾਹਰ ਐਂਟਰੈਂਸ ਵਾਲਾ ਕੈਮਰਾ ਚੱਲਦਾ ਪਿਆ ਉਹਨਾਂ ਦਾ। ਤੇ ਵਿਆਹ ਹੋਇਆ ਜੀ ਇਹਨਾਂ ਦਾ ਸੱਤ ਤਰੀਕ ਨੂੰ ਚੌਥੇ ਮਹੀਨੇ ਅਪ੍ਰੈਲ ਦੀ।
ਕੌਣ ਕੌਣ ਅਰੈਸਟ, ਕਿੰਨੇ ਅਰੈਸਟ ਹੋਏ ਜੀ?
ਅਰੈਸਟ ਜਸਪ੍ਰੀਤ ਕੌਰ ਕੁੜੀ ਮੇਰੀ ਵਾਈਫ ਦੀ ਹੋਈ ਹੈ।
ਅੱਛਾ, ਤੇ ਮੁੰਡਾ ਫੜ ਕਿਉਂ ਹੋ ਗਿਆ ਮੁੰਡੇ ਤੋਂ?
ਮੁੰਡੇ ਦੀ ਅਰੈਸਟ ਨਹੀਂ ਪਈ ਹਜੇ, ਕਿੰਨੇ ਦਿਨ ਹੋ ਗਏ ਉਹ ਮੁੰਡੇ ਦੀ ਅਰੈਸਟ ਨਹੀਂ ਪਾ ਰਹੇ।
ਤੁਸੀਂ ਗੱਲਬਾਤ ਕੀਤੀ ਪੁਲਿਸ ਨਾਲ?
ਹਾਂਜੀ, ਪੁਲਿਸ ਨੂੰ ਮਿਲਿਆ ਸੀ, ਗੱਲਬਾਤ ਹੋਈ ਹੈ ਸਾਡੀ ਪੁਲਿਸ ਨਾਲ।
ਕੀ ਮੰਗ ਕਰਦੇ ਹੋ ਤੇ ਜਿਹੜੇ ਹੋਟਲ ਵਾਲੇ ਨੇ ਵਿਆਹ ਚੈੱਕ ਕੀਤਾ ਉੱਥੇ ਵੀ ਦੱਸਿਆ ਨੀ ਤੁਹਾਡਾ ਆਧਾਰ ਕਾਰਡ ਤੇ ਵਾਈਫ ਲਿਖਿਆ ਹੋਇਆ ਵਾ, ਉਹਨਾਂ ਨੇ ਚੈੱਕ ਨਹੀਂ ਕੀਤਾ ਆਧਾਰ ਕਾਰਡ ਵਗੈਰਾ?
ਹਾਂਜੀ
ਗੁਰਦੁਆਰੇ ਆਨੰਦ ਕਾਰਜ ਹੋਏ ਨੇ, ਚੈੱਕ ਨਹੀਂ ਕੀਤਾ ਉਹਨਾਂ ਨੇ?
ਹਾਂਜੀ, ਉਹ ਹੋਟਲ ਵਾਲੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਅਤੇ ਆਪਣਾ ਗੁਰਦੁਆਰੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਨੇ ਆਨੰਦ ਕਾਰਜ ਕੀਤੇ, ਆਧਾਰ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ। ਇਹ ਮਿਲੀ ਭੁਗਤ ਦੇ ਨਾਲ ਹੋਇਆ। ਉਹਦਾ ਜਿਹੜਾ ਮੁੰਡੇ ਦਾ ਪਿਓ ਆ ਹਰਦੀਪ ਸਿੰਘ ਖਾਲਸਾ, ਉਹ ਆਪਣੇ ਆਪ ਨੂੰ ਕੋਈ ਅਕਾਲੀ ਲੀਡਰ ਦਾ ਪ੍ਰਧਾਨ ਕਹਿ ਰਿਹਾ ਵਾ, ਅਤੇ ਉਹ 'ਤੇ ਵੀ ਪੂਰੀ ਕਾਰਵਾਈ ਹੋਣੀ ਚਾਹੀਦੀ।
ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਪੂਰਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਰਿਹਾ, ਬਹੁਤ ਤਰ੍ਹਾਂ ਦੇ ਫੋਨ ਆਏ ਨੇ ਵੀ ਉਹ ਅਕਾਲੀਆਂ ਦੇ ਪ੍ਰਧਾਨ ਹੈ ਇੱਦਾਂ।
ਇਹ ਨੰਬਰ ਲੈ ਕੇ ਗਏ
ਹਾਂਜੀ, ਉਹਨਾਂ ਦੀ ਸੀ ਸੀ ਟੀ ਵੀ ਹੈਗੀ ਜੀ, ਪੂਰਾ ਗੱਡੀ ਦੇ ਵਿੱਚ ਉਹ ਬਕਾਇਦਾ ਲੈ ਕੇ ਗਿਆ ਬਹਿੰਦੇ ਦੀ ਪੂਰੀ, ਆਪਣੇ ਕੋਲ ਡੀ ਵੀ ਆਰ ਦੀ ਸੀ ਸੀ ਟੀ ਵੀ ਪਈ ਹੈ।
ਨੰਬਰ ਪਲੇਟ ਹੋਈ ਸੀ?
ਹਾਂਜੀ, ਉਹਦੀ ਨੰਬਰ ਪਲੇਟ ਫਰਜ਼ੀ ਹੈ ਜੀ, ਦੁੱਗਰੀ ਦਾ ਨੰਬਰ ਪਲੇਟ, ਅਸਲੀ ਨੰਬਰ ਇਹਨਾਂ ਦਾ ਪੀ ਵੀ ਟੈਨ ਜੀ ਵਾਈ ਛੇ ਹਜ਼ਾਰ ਛੇ ਆ, ਅਤੇ ਇਹਦਾ ਬ੍ਰਦਰ ਆ ਸਨੀ, ਸਨੀ ਟੂ ਕੋਈ ਆਪਣਾ ਬਲੌਗਰ ਆ, ਅਤੇ ਨਾਲ ਆਪਣਾ ਸੁਰਿੰਦਰ ਬਲੌਗ ਬਣਾਉਂਦੇ ਆ, ਅਤੇ ਉਹਦਾ ਰੀਅਲ ਬ੍ਰਦਰ। ਉਹਨਾਂ ਦੇ ਜਿੰਨੇ ਬਲੌਗ ਆ ਸਾਰਿਆਂ 'ਚ ਗੱਡੀ ਯੂਜ਼ ਹੋਈ।
ਤੁਹਾਡੀ ਮੈਰਿਜ ਕਿੰਨਾ ਸਾਲ ਹੋ ਗਏ?
ਮੇਰੀ ਮੈਰਿਜ ਨੂੰ ਬਾਰਾਂ ਸਾਲ ਹੋ ਗਏ ਵੀਰੇ, ਗਿਆਰਾਂ ਸਾਲ ਦਾ ਮੇਰਾ ਬੱਚਾ ਹੈ।
ਵਿਆਹ 'ਚ ਉਹਨਾਂ ਦਾ ਪਰਿਵਾਰ ਸਾਰਾ ਸ਼ਾਮਿਲ ਸੀ?
ਹਾਂਜੀ, ਉਹਨਾਂ ਦਾ ਪਰਿਵਾਰ ਵਿਆਹ ਦੇ ਵਿੱਚ ਸਾਢੇ ਤਿੰਨ ਸੌ ਬੰਦਾ ਸ਼ਾਮਲ ਸੀ ਉਹਨਾਂ ਦੇ ਪਰਿਵਾਰ 'ਚ।
ਸਾਢੇ ਤਿੰਨ ਸੌ ਬੰਦਾ, ਉਹਨਾਂ ਨੂੰ ਪਤਾ ਨਹੀਂ ਸੀ ਆਲਰੇਡੀ ਗਈ ਹੋਈ ਹੈ?
ਉਹ ਉਹਨਾਂ ਨੂੰ ਪਤਾ ਸੀ ਜੀ, ਨਹੀਂ ਪਤਾ ਸੀ, ਇਸ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਇਹੀ ਮੰਗ ਕਰਦੇ ਹਾਂ ਜੀ, ਉਹ ਪੈਲਸ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਨਾਂ ਦੇ ਵਿਆਹ ਦੀ ਧਾਰਾ ਚਾਰ ਸੌ ਚੁਰਾਨਵੇਂ ਤੇ ਗੱਡੀ ਦੀ ਫੇਕ ਦੀ ਸਤਾਹਠ ਅਠਾਹਠ ਦੀ ਜੋ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਜੀ।
ਉਹਦੇ ਵਿੱਚ ਇਹ ਸੀ ਕਿ ਸੰਦੀਪ ਸਿੰਘ ਨੇ ਆਪਣਾ ਬਿਆਨ ਰਜਿਸਟਰ ਕਰਵਾਇਆ ਸੀ ਕਿ ਛੇ ਚਾਰ ਚੌਵੀ ਨੂੰ ਜਿਹੜਾ ਵਾ ਉਹਦੀ ਪਤਨੀ ਸੰਦੀ ਅ, ਜਸਪ੍ਰੀਤ ਕੌਰ ਆਪਣੇ ਕਿਸੇ ਮਨੀ ਉਹਦਾ ਫਰੈਂਡ ਹੋਏਗਾ, ਉਹਦੇ ਨਾਲ ਰਲ ਕੇ ਜਿਹੜਾ ਵਾ ਅਲਮਾਰੀ ਵਿੱਚੋਂ ਗਹਿਣਾ ਤੇ ਦੋ ਲੱਖ ਰੁਪਈਆ ਕੈਸ਼ ਜਿਹੜਾ ਸੀ ਉਹ ਚੋਰੀ ਕਰਕੇ ਲੈ ਗਈ ਸੀ, ਅ, ਜਿਹਦੇ ਸੰਬੰਧੀ ਜਿਹੜਾ ਵਾ ਅਸੀਂ ਮੁਕੱਦਮਾ ਨੰਬਰ ਚੌਂਤੀ ਮਿਤੀ ਤੇਰਾਂ ਚਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਅੱਸੀ ਚੌਂਤੀ ਆਈਪੀਸੀ ਤਹਿਤ ਦਰਜ ਰਜਿਸਟਰ ਕਰ ਦਿੱਤਾ ਹੋਇਆ ਹੈ ਤੇ ਜਸਪ੍ਰੀਤ ਕੌਰ ਨੂੰ ਅਸੀਂ ਅਰੈਸਟ ਕਰ ਲਿਆ ਹੋਇਆ ਹੈ ਤੇ ਉਹਨਾਂ ਨੂੰ ਜੁਡੀਸ਼ੀਅਲ ਛੱਡ ਆਏ ਹਾਂ ਤੇ ਮਨੀ ਦੀ ਅਜੇ ਜਿਹੜੀ ਅਰੈਸਟ ਬਾਕੀ ਆ।
ਅਤੇ ਮੈਡਮ, ਇੱਕ ਹੋਟਲ ਦੇ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਵੀ ਉਹਨਾਂ 'ਤੇ ਵੀ ਮੁਕੱਦਮਾ ਦਰਜ ਕੀਤਾ ਜਾਵੇ, ਉਹਨਾਂ 'ਤੇ ਵੀ, ਵੀ ਉਹਨਾਂ ਨੇ ਵਿਆਹ ਉਹਨਾਂ ਨੇ ਚੈੱਕ ਨਹੀਂ ਕੀਤਾ, ਆਧਾਰ ਕਾਰਡ 'ਤੇ ਵਾਈਫ ਆਫ ਲਿਖਿਆ ਹੋਇਆ ਸੀ ਉਹਨਾਂ ਦੇ।
ਅਜੇ ਮੈਰਿਜ ਸੰਬੰਧੀ ਅਸੀਂ ਵੈਰੀਫਾਈ ਕਰ ਕਰ ਰਹੇ ਹਾਂ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਬਣਦੀ ਕਾਰਵਾਈ ਕਰਾਂਗੇ।
ਵਾਧਾ ਕੀਤਾ ਜਾਏਗਾ ਮੈਡਮ ਇਹਦੇ ਵਿੱਚ?
ਹਾਂਜੀ ਹਾਂਜੀ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ।
ਇੱਕ ਮੈਮ, ਇਹਨਾਂ ਦੇ ਆਨੰਦ ਕਾਰਜ ਲੋਕਲ ਹੀ ਹੋਏ ਸੀ ਜਾਂ ਬਾਹਰ ਕਿਤੇ ਸ਼ਹਿਰ 'ਚ ਹੋਏ ਨੇ?
ਐਕਚੁਅਲੀ ਇਹਦੇ ਬਾਰੇ ਅਜੇ ਲੜਕੀ ਨੇ ਕੁਛ ਨਹੀਂ ਦੱਸਿਆ ਹੋਇਆ ਸਾਨੂੰ, ਮਤਲਬ ਉਹ ਆਂਦੀ ਮੈਨੂੰ ਨਹੀਂ ਪਤਾ ਕਿੱਥੇ ਆ, ਤੇ ਜਦੋਂ ਦੋਸ਼ੀ ਮਨੀ ਫੜਿਆ ਜਾਏਗਾ ਉਦੋਂ ਜਿਹੜਾ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਨਾ ਹੈ।
ਬਹੁਤ ਠੀਕ ਹੈ ਜੀ, thank you.
Thank you.